ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਚੰਗੇ ਕੱਦ ਕਾਠ ਜਿੰਦ ਜਾਨ ਵਾਲੇ ਤੁਹਾਨੂੰ HF sorry ਐਰ ਸ਼ਹਿਰ ਬੈੜ ਦਿਖਾਉਣੀ ਹੈ, ਗੱਬਣਾ ਸੂਣ ਨੂੰ ਬਾਕੀ ਆ। ਡਿਟੇਲ ਵੀਰ ਤੇ ਇਹਦੇ ਬਾਰੇ ਪੁੱਛਦੇ ਆਓਗੇ, ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਪਿੰਡ ਛੀਨੀਵਾਲ ਕਲਾਂ, ਨਾਮ ਸੁਖਦੀਪ ਸਿੰਘ, ਪਿੰਡ ਛੀਨੀਵਾਲ ਕਲਾਂ, ਜ਼ਿਲ੍ਹਾ ਬਰਨਾਲਾ ਜੀ।
ਇਹ ਆਪਣਾ ਮੂੰਹ ਵਾਲੇ ਰਾਹ ਤੇ ਘਰ ਆ ਗਿਆ ਹਨਾ?
ਹਾਂਜੀ ਬਾਈ ਜੀ।
ਠੀਕ ਹੈ, ਤੇ ਮੋਬਾਈਲ ਨੰਬਰ ਜੀ?
9814092509।
98140 92509।
92509।
ਜਿਹੜੇ ਆਪਾਂ ਐਰ ਸ਼ਹਿਰ ਬੈੜ ਦੇਖੀ ਨੇ, ਕਿਹੜਾ ਸੂਆ ਸੂਰੀ ਹੈ ਜੀ?
ਵੀਰੇ ਦੂਜਾ ਸੂਆ ਸੂਰੀ ਹੈ।
ਦੂਜਾ ਸੂਆ। ਅੱਜ ਕਿਆ ਇੱਕ ਦਿਨ ਬਾਕੀ ਆ ਸੂਣ ਚ ਇਹਦੇ?
ਹਫ਼ਤਾ 10 ਦਿਨ ਬਾਕੀ ਹੈ ਜੀ।
ਠੀਕ ਹੈ, ਕਹਿੰਦੇ ਬਾਬਾ 10 ਕੁ ਦਿਨ ਸੂਣ ਚ ਬਾਕੀ ਆ। ਤੇ ਕੱਦ ਕਾਠ ਜਿੰਦ ਜਾਨ ਵਾਲੀ ਵਹਿੜ ਆ ਪੂਰੀ ਭਲੀ ਵੀ ਹਨਾ।
ਹਾਂਜੀ ਬਾਈ ਜੀ। ਹਾਂਜੀ ਬਾਈ ਜੀ।
ਠੀਕ ਹੈ, ਤੇ ਦੁੱਧ ਪਿਛਲੀ ਵਾਰ ਕਿੰਨਾ ਕੁ ਦਿੱਤਾ ਇਹਨੇ?
ਦੁੱਧ ਬਾਈ 22-23 ਲੀਟਰ ਦਿੱਤਾ ਪਿਛਲੀ ਵਾਰੀ।
ਠੀਕ ਆ, ਪਿਛਲੇ ਸਾਲ ਕਹਿਣ ਦੇ ਭਾਵ ਵੀ 20 ਕਿਲੋ ਤੋਂ ਪਾਰ ਚੱਲੀ ਆ। ਤੇ ਦੁੱਧ ਵੀ ਫਿਰ ਐਰ ਸ਼ਹਿਰ ਥੋੜਾ ਫੈਟ ਦਾ ਬਟਾ ਪੈ ਜਾਂਦਾ ਹਨਾ।
ਪਾਰ ਚੱਲੀ ਹੈ ਜੀ। ਹਾਂਜੀ ਬਾਈ ਜੀ।
ਠੀਕ ਹੈ, ਐਤਕੀ ਅੰਦਾਜ਼ਾ ਕਿੰਨਾ ਕੁ ਲੱਗ ਗਿਆ ਨੇ ਦੁੱਧ?
ਐਤਕੀ ਬਾਈ 25-26 ਦਾ ਦੇਣਾ ਚਾਹੀਦਾ।
ਕਹਿੰਦਾ ਬਾਬਾ ਚਾਹੇ 22 23 ਮੰਨ ਕੇ ਲੈ ਜੇ, ਵੀ ਪੋਲੇ ਹੱਥ ਨਾਲ 21 22 ਤੋਂ ਪਾਰ ਵਾਲੀ ਹੈਗੀ ਆ।
ਹਾਂ ਬਾਈ ਮੋਹਨ ਹੈ।
ਮੁੱਲ ਵਾੜੀ ਇਹਦਾ ਕੀ ਰੱਖਿਆ ਆਪਾਂ?
ਮੁੱਲ ਵੀਰੇ 85,000 ਰੁਪਏ।
ਮਾੜਾ ਮੋਟਾ ਮਾਨਤਾਨ ਹੋ ਜਾਊਗਾ।
ਮਾਨਤਾਨ ਹੋ ਜੀ।
ਤੋਰ ਦੀ ਬਾਹਰ ਨੂੰ। ਸੋ ਵੀਰੋ 85,000 ਰੁਪਿਆ ਬੈੜ ਦੀ ਕੀਮਤ ਆ। ਐਰ ਸ਼ਹਿਰ ਆ ਗਈ ਬੈੜ, ਦੂਜਾ ਸੂਆ ਸੂੰਦੀ ਪਈ ਆ। ਦਿਨ ਨੈਟ ਲੈ ਜੂ 10 ਹਨਾ ਆਰਾਮ ਨਾਲ।
ਹਾਂ ਬਾਈ 10 ਦਿਨ ਲੈ ਜੀ ਮੋਹਨ।
ਸੋ 10 ਦਿਨ ਆ ਜੇ ਇਹਦੇ ਆਰਾਮ ਨਾਲ ਬਾਕੀ ਪਿਆ ਸੂਣ ਚ। ਸੋ ਕੱਦ ਕਾਠ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ ਰਾਜੀ ਸਮੀ ਪਲੀ, ਲਿੱਸੀ ਨਾ ਵੀ ਕਿਸੇ ਪਾਸੇ ਨਹੀਂ। ਤੇ ਚੋਣ ਚਵਾ ਥਣਾ ਥਣਾ ਦੀ ਓਕੇ ਬਿਲਕੁਲ
ਸਾਫ ਆ ਬਾਈ, ਅਗਲਾ ਵੀ ਪਾਸ ਕਰਕੇ ਲੈ ਜਾ ਮਰਜੀ।
ਜਾਇਜ਼ ਗੱਲ ਆ। ਸੋ ਕੱਦ ਕਾਠ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ, ਤੇ ਬਾਕੀ ਨਵਾਂ ਹਾਣ ਜਵਾਨੀ ਦੇ ਵਿੱਚ ਆ, ਦੂਜਾ ਸੂਆ ਸੂੰਦੀ ਪਈ ਆ। 10 ਤੋਂ ਲੈ ਕੇ 12 ਦਿਨ ਬਾਕੀ ਆ। ਮੁੱਲ ਵੀ ਵੀਡੀਓ ਦੇ ਵਿੱਚ ਹੀ ਆ 85,000 ਰੁਪਿਆ ਕੋਈ।
ਅਜੇ 8 ਵਾਲੇ ਦੰਦ ਬਾਈ ਅੱਧੇ ਕੁ ਮਹੀਂ ਕਰੇ, ਅੱਧੇ ਕਰੇ ਨਹੀਂ।
ਠੀਕ ਹੈ, ਜੇ ਇਹਨਾਂ ਨੂੰ ਦੂਜਾ ਸੂਆ ਹੀ ਆ ਹਨਾ।
ਹਾਂ।
ਸੋ ਵੀਰੋ ਕੱਦ ਕੁੱਦ ਦੇਖੋ ਯਾਰ, ਤੇ ਬਾਕੀ ਲੇਵੇ ਲੂਵੇ ਦੀ ਬੜੀ ਖਬਰਦਾਰ ਆ। ਤੇ ਨੰਬਰ ਬੋਲ ਦੀ ਦੁਬਾਰੇ ਆਪਣਾ।
9814092509।
85 ਚੋਂ ਮਾਨਤਾਨ ਕਰ ਦਾਂਗੇ ਇਹ ਬੰਦੇ, ਮਤਲਬ ਜਿਹੜਾ ਆ ਗਿਆ ਭਾ ਲਾਉਂਦਾ ਸੀ ਦੇ ਕੇ ਤੋਰਾਂਗੇ ਜਮਾ।
ਹਾਂ ਬਾਈ ਮਾਨਤਾਨ ਕਰਾਂਗੇ। ਹਾਂ ਬਾਈ ਖੁੱਲਾ ਮਾਨਤਾਨ ਕਰਾਂਗੇ।
ਸੋ ਮਹਿਲ ਕਲਾਂ ਦੇ ਨਜ਼ਦੀਕ ਆ ਗਿਆ, ਬਰਨਾਲੇ ਜ਼ਿਲ੍ਹੇ ਦਾ ਪਿੰਡ ਛੀਨੀਵਾਲ ਕਲਾਂ, ਇੱਥੋਂ ਵੀਡੀਓ ਕਵਰ ਕੀਤੀ ਆ। ਕਿਸੇ ਵੀ ਵੀਰ ਦੇ ਐਰ ਸ਼ਹਿਰ ਦੀ ਬੈੜ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।